ਅੱਜ ਪੂਰੇ ਪੰਜਾਬ ਵਿੱਚ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਜੀ ਦੀ ਦਿਸ਼ਾ ਨਿਰਦੇਸ਼ ਹੇਠ ਸਫਾਈ ਅਭਿਆਨ ਸ਼ੁਰੂ ਕੀਤਾ ਗਿਆ, ਜਿਸ ਵਿੱਚ ਸ਼ੁਰੂਆਤ ਹਲਕਾ ਪੱਛਮੀ ਤੋਂ ਐਮ ਐਲ ਏ ਡਾ ਜਸਬੀਰ ਸਿੰਘ ਸੰਧੂ ਜੀ ਦੀ ਅਗਵਾਈ ਹੇਠ ਕੀਤੀ ਗਈ, ਜੋ ਕਿ ਵਾਰਡ ਨੰਬਰ ਇਕਹੱਤਰ ਦੇ ਕੌਂਸਲਰ ਸ਼ਮਸ਼ੇਰ ਸਿੰਘ ਸੰਧੂ ਜੀ ਦੀ ਨਿਗਰਾਨੀ ਹੇਠ ਸਾਰੇ ਹੀ ਕਾਰਪੋਰੇਸ਼ਨ ਅਧਿਕਾਰੀਆਂ ਅਤੇ ਸਮੂਹ ਇਲਾਕਾ ਨਿਵਾਸੀਆਂ ਦੀ ਮਜਗੂ ਮੌਜੂਦਗੀ ਦੇ ਵਿੱਚ ਗੁਰਦੁਆਰਾ ਸਿੰਘ ਸਭਾ ਤੋਂ ਪਰਮਾਤਮਾ ਦਾ ਆਸ਼ੀਰਵਾਦ ਲੈ ਕੇ ਕੀਤੀ ਗਈ। ਇਸ ਉਪਰਾਲੇ ਲਈ ਸਮੂਹ ਇਲਾਕਾ ਨਿਵਾਸੀਆਂ ਵੱਲੋਂ ਸਾਡੇ ਕੌਂਸਲਰ ਸ਼ਮਸ਼ੇਰ ਸਿੰਘ ਸੰਧੂ ਜੀ ਅਤੇ ਆਮ ਆਦਮੀ ਪਾਰਟੀ ਦੇ ਸਾਰੇ ਹੀ ਟੀਮ ਨੂੰ ਵਧਾਈ ਦਿੱਤੀ ਗਈ ਅਤੇ ਸਾਡੇ ਐਮ ਐਲ ਏ ਸਾਹਿਬ ਅਤੇ ਕੌਂਸਲਰ ਸਾਹਿਬ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਗਈ ਕਿ ਆਪਣੇ ਆਲੇ ਦੁਆਲੇ ਨੂੰ ਸਾਫ਼ ਸੁਥਰਾ ਰੱਖਣ, ਤਾਂ ਜੋ ਕਿ ਗੰਦਗੀ ਤੋਂ ਹੋਣ ਵਾਲੀਆਂ ਬਿਮਾਰੀਆਂ ਤੋਂ ਛੁਟਕਾਰਾ ਪਾਇਆ ਜਾ ਸਕੇ। ਅੰਮ੍ਰਿਤਸਰ ਤੋਂ ਵਿਸ਼ਾਲ ਸ਼ਰਮਾ ਦੀ ਖਾਸ ਰਿਪੋਰਟ।
ਆਮ ਆਦਮੀ ਪਾਰਟੀ ਵੱਲੋਂ ਜਿਹੜਾ ਸਫਾਈ ਅਭਿਆਨ ਸ਼ਹਿਰਾਂ ਦੇ ਵਿੱਚ ਚਲਾਇਆ ਜਾ ਰਿਹਾ, ਉਹਦੇ ਅਧੀਨ ਹਲਕਾ ਪੱਛਮੀ ਦੇ ਵਿੱਚ ਅੱਜ ਕੋਟ ਖਾਲਸਾ ਇਲਾਕਾ ਵਾਰਡ ਨੰਬਰ ਇਕਹੱਤਰ ਦੇ ਵਿੱਚ ਸਫਾਈ ਅਭਿਆਨ ਦੀ ਸ਼ੁਰੂਆਤ ਕੀਤੀ ਗਈ। ਇਹਦੇ 'ਚ ਗਲੀਆਂ 'ਚ ਜਾ ਕੇ, ਛੋਟੀਆਂ ਗਲੀਆਂ ਵਿੱਚ ਜਾ ਕੇ ਵੀ ਸਫਾਈ ਦਾ ਅਭਿਆਨ ਜਿਹੜਾ ਚਲਾਇਆ ਗਿਆ, ਜਿਹਦੇ 'ਚ ਅਸੀਂ ਆਪ ਸਾਰੇ ਸਾਡੀ ਆਮ ਆਦਮੀ ਦੇ ਕੌਂਸਲਰ ਸਾਹਿਬਾਨ, ਵਾਰਡ ਪ- ਪ੍ਰਧਾਨ, ਬਲਾਕ ਪ੍ਰਧਾਨ ਤੇ ਹੋਰ ਵੀ ਜਿੰਨੇ ਵੀ ਵਲੰਟੀਅਰ ਸਾਹਿਬਾਨ, ਉਹ ਪਲੱਸ ਪ੍ਰਸ਼ਾਸਨ, ਕਾਰਪੋਰੇਸ਼ਨ ਦੀ ਟੀਮ ਜਿਹੜੀ ਉਹ ਮੇਰੇ ਨਾਲ ਹਾਜ਼ਰ ਆ ਤੇ ਸਾਡੇ ਇੱਕ ਇੱਕ ਵਲੰਟੀਅਰ ਨੇ ਆਪਣੇ ਹੱਥੀਂ ਜਿਹੜਾ ਉਹ ਝਾੜੂ ਲੈ ਕੇ ਇਸ ਵਾਰਡਾਂ ਦੀ ਸਫਾਈ ਕੀਤੀ ਹੈ। ਸੋ ਬਹੁਤ ਵਧੀਆ ਅਭਿਆਨ ਜਿਹੜਾ ਚਲਾਇਆ ਰਿਹਾ, ਦੁਨੀਆ ਦੇ ਵੱਲੋਂ ਬਹੁਤ ਵੱਡਾ ਹੁੰਗਾਰਾ ਜਿਹੜਾ ਮਿਲਿਆ। ਸੋ ਮੈਂ ਸ਼ਹਿਰ ਨਿਵਾਸੀਆਂ ਨੂੰ ਵੀ ਇੱਕੋ ਅ, ਅਪੀਲ ਕਰੂੰਗਾ ਕਿ ਆਪਣੇ ਘਰਾਂ ਦੇ ਵਿੱਚ ਜਿਹੜਾ ਤੁਹਾਡੇ ਕੂੜਾ ਜਿਹੜਾ ਤਾਂ ਆਪਾਂ ਗਲੀਆਂ 'ਚ ਵੇਸਟੇਜ ਸੁੱਟਦੇ ਹਾਂ, ਗਲੀਆਂ 'ਚ ਨਾ ਸੁੱਟੀਏ, ਕਿਉਂਕਿ ਤੁਹਾਡੇ ਘਰਾਂ ਤੋਂ ਹੁਣ ਜਿਹੜੀ ਆ ਕਾਰਪੋਰੇਸ਼ਨ ਵੱਲੋਂ ਨਵੀਆਂ ਕੰਪਨੀਆਂ ਨੂੰ ਟੈਂਡਰ ਦਿੱਤੇ ਗਏ, ਉਹਦੇ 'ਚ ਤੁਹਾਡੇ ਘਰਾਂ 'ਚੋਂ ਕੂੜਾ ਜਿਹੜਾ ਕਲੈਕਸ਼ਨ ਵਾਸਤੇ ਛੋਟੀਆਂ ਗੰਦੀਆਂ ਦਾ ਪ੍ਰਬੰਧ ਕੀਤਾ ਗਿਆ, ਤਾਂ ਜੋ ਜਿਹੜਾ ਘਰਾਂ ਦੇ ਵਿੱਚੋਂ ਕੂੜਾ ਬਾਹਰ ਡੈਂਪਾਂ 'ਚ ਜਾਂਦਾ ਜਾਂ ਖਾਲੀ ਪਲਾਟਾਂ ਦੇ ਵਿੱਚ ਜਿਹੜੇ ਉਹਦੇ ਢੇਰ ਲੱਗਦੇ ਆ, ਉਹਨੂੰ ਰੋਕਿਆ ਜਾ ਸਕੇ ਤੇ ਸ਼ਹਿਰ ਨੂੰ ਸਾਫ਼ ਸੁਥਰਾ ਰੱਖਿਆ ਜਾ ਸਕੇ। ਸੋ ਕਾਰਪੋਰੇਸ਼ਨ ਦੇ ਜਿੰਨੇ ਵੀ ਅਧਿਕਾਰੀ ਆ, ਇਹਨਾਂ ਨੂੰ ਵੀ ਇੰਸਟਰਕਸ਼ਨ ਇਹੀ ਦਿੱਤੀ ਗਈ ਹੈ ਕਿ ਤੁਸੀਂ ਜਿਹੜੀਆਂ ਵੀ ਗਲੀਆਂ 'ਚੋਂ ਅ, ਇੱਕ ਦਿਨ ਛੱਡ ਕੇ ਵੀ ਚਾਹੇ ਜਾਣਾ ਪੈਂਦਾ, ਪਰ ਸਫਾਈ ਜ਼ਰੂਰ ਹੋਣੀ ਚਾਹੀਦੀ ਹੈ, ਕਿਉਂਕਿ ਪਿਛਲੀਆਂ ਅ, ਸਰਕਾਰਾਂ ਦੇ ਦੌਰਾਨ ਜਿਹੜੀ ਆ ਨਾ ਤੇ ਕਾਰਪੋਰੇਸ਼ਨ 'ਚ ਬੰਦਿਆਂ ਦੀ ਭਰਤੀ ਕੀਤੀ ਗਈ, ਨਾ ਹੀ ਉਹਨਾਂ ਨੂੰ ਕੋਈ ਇਨਫਰਾਸਟ੍ਰਕਚਰ ਇਹੋ ਜਿਹਾ ਦਿੱਤਾ ਜਾ ਦਿੱਤਾ ਗਿਆ, ਨਾ ਹੀ ਕੋਈ ਮਸ਼ੀਨਾਂ ਇਹੋ ਜਿਹੀਆਂ ਦਿੱਤੀਆਂ ਜਿਹਦੇ ਨਾਲ ਸਫਾਈ ਦਾ ਜਿਹੜਾ ਉਹ ਦੇਖ ਰੇਖ ਕੀਤੀ ਜਾ ਸਕੇ। ਸੋ ਕਾਰਪੋਰੇਸ਼ਨ ਨੇ ਹੁਣ ਜਿਹੜੀਆਂ ਨਵੀਆਂ ਮਸ਼ੀਨਾਂ ਪਲੱਸ ਨਵੀਂ ਕੰਪਨੀ ਦਾ ਠੇਕਾ ਦਿੱਤਾ, ਉਹਦੇ ਆਧਾਰ ਤੇ ਇਹ ਸਾਰਾ ਜਿਹੜਾ ਸਫਾਈ ਅਭਿਆਨ ਚਲਾਇਆ ਗਿਆ ਤੇ ਉਸ ਬੇਸ ਨੂੰ ਵੇਖਦਿਆਂ ਹੋਇਆਂ ਅੱਜ ਲੋਕਾਂ ਦੇ ਵਿੱਚ ਇਹ ਜਾਗਰੂਕਤਾ ਮੁਹਿੰਮ ਜਿਹੜੀ ਉਹ ਪਾਈ ਗਈ ਹੈ। ਸੋ ਮੈਂ ਸਾਰੇ ਵਾਰਡ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇੰਨਾ ਵੱਡਾ ਸਹਿਯੋਗ ਦਿੱਤਾ।
ਵਾਰਡ ਨੰਬਰ ਬੋਲ ਕੇ ਜਿਹੜਾ।
ਵਾਰਡ ਨੰਬਰ ਇਕਹੱਤਰ, ਮੈਂ ਅ, ਕੌਂਸਲਰ ਸ਼ਮਸ਼ੇਰ ਸਿੰਘ ਸੰਧੂ। ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਆ, ਐਮ ਐਲ ਏ ਡਾ.ਜਸਬੀਰ ਸਿੰਘ ਸੰਧੂ ਜੀ ਦਾ ਬਹੁਤ ਬਹੁਤ ਧੰਨਵਾਦ ਆ। ਤੁਹਾਨੂੰ ਪਤਾ ਵੀਰੋ ਵੀ ਪਿਛਲੀਆਂ ਸਰਕਾਰਾਂ ਨੇ ਜੋ ਕੂੜੇ ਦੇ ਹਾਲਾਤ ਸੀ ਬਣੇ ਸੀ, ਬਹੁਤ ਬੁਰਾ ਹਾਲ ਸੀ। ਜਦੋਂ ਦੀ ਕਾਰਪੋਰੇਸ਼ਨ ਆਈ ਆ, ਹੁਣ ਅਸੀਂ ਜਿਹੜੀਆਂ ਨਵੀਆਂ ਗੱਡੀਆਂ, ਨਵੇਂ ਟੈਂਡਰ ਸ਼ੁਰੂ ਹੋ ਗਏ, ਨਵੀਆਂ ਗੱਡੀਆਂ, ਨਵੀਂ ਭਰਤੀ ਕਰਕੇ ਜਿਹੜੀ ਕੂੜੇ ਦੀ ਜਿਹੜੀ ਮੁਸ਼ਕਲ ਆ ਰਹੀ ਸੀ, ਉਹਨੂੰ ਬਹੁਤ ਜਲਦੀ ਹੀ ਜੀ ਇਹਨਾਂ ਮੁਸ਼ਕਲਾਂ ਦਾ ਹੱਲ ਦੂਰ ਕਰਨ ਜਾ ਰਹੇ ਹਾਂ।
ਕੌਂਸਲ ਸਾਹਿਬ, ਤੁਹਾਡੀ ਵਾਰਡ 'ਚ ਲਾਈਟਾਂ ਦੀ ਬੜੀ ਲੋਕਾਂ ਦਾ ਕਹਿਣਾ ਜੀ, ਲਾਈਟਾਂ ਨਹੀਂ ਲੱਗੀਆਂ, ਕੀ ਕਹਿਣਾ ਚਾਹੁੰਦੇ ਹੋ?
ਥੋੜਾ ਜਿਹਾ ਟਾਈਮ ਬਸ, ਥੋੜੀ ਜਿਹਾ ਵੱਧ ਤੋਂ ਵੱਧ ਪੰਦਰਾਂ ਕੁ ਦਿਨ ਦੀ ਗੱਲ ਆ, ਸਾਰੇ ਕੰਮ ਸ਼ੁਰੂ ਹੋਣ ਲੱਗੇ, ਸੜਕਾਂ ਬਣਨ ਲੱਗੀਆਂ ਨੇ, ਲਾਈਟਾਂ ਵੀ ਲੱਗੀਆਂ ਨੇ ਤੇ ਸਾਰੇ ਕੰਮ ਹੋਣ ਲੱਗੇ ਵੀਰੇ ਸ਼ੁਰੂ।
ਠੀਕ ਹੈ।
ਬਹੁਤ ਵਧੀਆ।